ਇਹ ਹਨ ਹਾਲਾਤ ਕਿ ਜਿਸ ਢੰਗ ਨਾਲ NKVD ਦਾ ਮੁਖੀ ਰਾਜ ਕਰ ਰਿਹਾ ਸੀ ਅਤੇ ਅਜਿਹੀਆਂ ਘਾੜਤਾਂ ਦੀਆਂ ਗੋਂਦਾਂ ਗੁੰਦ ਰਿਹਾ ਸੀ। ਇਸ ਤੋਂ ਪਹਿਲਾਂ ਉਹ ਕੇਂਦਰੀ ਕਮੇਟੀ ਅੰਦਰ ਇੱਕ ਸੈਕਟਰੀ ਵਜੋਂ ਕੰਮ ਕਰਦਾ ਸੀ। ਕੇਂਦਰੀ ਕਮੇਟੀ ਦੇ ਨਿਰਣੇ ਅਨੁਸਾਰ ਉਹਨੇ ਕੇਂਦਰੀ ਕਮੇਟੀ ਦੇ ਸੈਕਟਰੀਆਂ ਦੇ ਗਠਨ ਨੂੰ ਵਧੀਆ, ਦ੍ਰਿੜ ਅਤੇ ਪ੍ਰਤੀਬੱਧ ਬਾਲਸ਼ੇਵਿਕਾਂ ਦੀ ਭਰਤੀ ਨਾਲ ਮਜ਼ਬੂਤ ਬਣਾਉਣਾ ਸੀ। ਪਰ ਛੇਤੀ ਹੀ ਉਹਦੀ ਕਮਾਨ ਹੇਠ ਯੇਜ਼ੋਵ ਦੇ ਹੱਥ ਠੋਕੇ ਸਨ। ਅਜਿਹੇ ਬੇਯਕੀਨੇ ਬਦਮਾਸ਼ ਦੀ ਅਜਿਹੇ ਉੱਚ ਪੱਧਰੇ ਅਹੁਦੇ ਲਈ ਕਿਸਨੇ ਤਾਈਦ ਕੀਤੀ ਸੀ? ਇਹ ਮੇਲੇਨਕੋਵ, ਮਿਕੋਆਨ, ਖਰੁਸ਼ਚੇਵ ਅਤੇ ਕਾਗਾਨੋਵਿਚ ਸਨ। ਬਦਕਿਸਮਤੀ ਨਾਲ ਇਹਨਾਂ 'ਚੋਂ ਕਿਸੇ ਸ਼ਖ਼ਸ ਨੇ ਸਟਾਲਿਨ ਨੂੰ ਇਹ ਨਹੀਂ ਦੱਸਿਆ ਕਿ ਇਹ ਸ਼ਰਾਬੀ ਕਬਾਬੀ, ਘਟੀਆ ਅਖ਼ਲਾਕ ਦਾ ਮਾਲਕ ਬਦਮਾਸ਼ ਪਾਰਟੀ ਦੀ ਸੈਕਰੇਟਰੀਏਟ 'ਚ ਦਖ਼ਲ ਤੋਂ ਪਹਿਲਾਂ ਇਹੋ ਜਿਹਾ ਸੀ। ਤਾਂ ਫਿਰ ਕੀ ਯੇਜ਼ੋਵ ਇੰਚਾਰਜ ਸੀ ਜਾਂ ਉਹਦਾ ਬਲੂਖੇਰ ਨਾਲ ਅਜਿਹੀ ਹਾਲਤ 'ਚ ਕੋਈ ਲੈਣਾ-ਦੇਣਾ ਸੀ? ਬੋਲਸ਼ੋਈ ਥੀਏਟਰ ਦੇ ਇੰਚਾਰਜ ਦੀ ਜ਼ਿੰਮੇਵਾਰੀ ਦੇ ਨਾਲੋਂ-ਨਾਲ ਮੈਂ ਧੁਰ ਪੂਰਬ 'ਚੋਂ ਮਾਸਕੋ ਆਏ ਬਲੂਖੇਰ ਦੇ ਗਾਰਡ ਦੀ ਜ਼ਿੰਮੇਵਾਰੀ ਵੀ ਨਿਭਾਈ ਸੀ। ਬਲੂਖੇਰ ਦੀ ਘਰਵਾਲੀ ਚਿਸਤਿਖ ਪ੍ਰੂਦਿਖ ਜ਼ਿਲ੍ਹੇ 'ਚ ਰਹਿੰਦੀ ਸੀ। ਬਲੂਖੇਰ ਉੱਥੇ ਨਹੀਂ ਰਹਿੰਦਾ ਸੀ, ਕਿਉਂਕਿ ਮੈਟਰੋਪੋਲ ਹੋਟਲ 'ਚ ਰਹਿਣਾ ਉਹਨੂੰ ਪਸੰਦ ਸੀ, ਜਿੱਥੇ ਕਿ ਉਹ ਜਿਪਸੀਆਂ ਦੇ ਸਮੂਹ ਗਾਣ ਸ਼ੌਕ ਨਾਲ ਸੁਣਦਾ ਸੀ। ਆਪਣੀ ਗ੍ਰਿਫ਼ਤਾਰੀ ਤੋਂ ਐਨ ਪਹਿਲਾਂ ਯੇਜ਼ੋਵ ਨੇ ਬਲੂਖੇਰ ਨੂੰ ਆਪਣੇ ਦਫ਼ਤਰ 'ਚ ਬੁਲਾਇਆ। ਉਹ 2.5 ਘੰਟੇ ਗੱਲਬਾਤ ਕਰਦੇ ਰਹੇ। ਮੈਂ ਬਾਹਰ ਮੇਜ਼ਬਾਨ ਖੇਤਰ 'ਚ ਬੈਠਾ ਉਹਨਾਂ ਦੀ ਸਾਰੀ ਵਿਚਾਰ-ਚਰਚਾ ਸੁਣਦਾ ਰਿਹਾ। ਬਲੂਖੇਰ ਬਾਹਰ ਨਿਕਲ ਆਇਆ, ਪਰ ਆਪਣੀ ਸਰਵਿਸ ਟੋਪੀ ਲੈਣ ਲਈ ਵਾਪਸ ਆਇਆ। ਸ਼ਾਇਦ ਇਹ ਅਗੇਤੀ ਚੇਤਾਵਨੀ ਸੀ। ਉਹ ਇੱਕ ਆਦਰਯੋਗ, ਨਰਮਦਿਲ ਅਤੇ ਸਮਝੌਤਾ-ਰਹਿਤ ਦੇਸ਼ ਭਗਤ ਸੀ। ਯੋਜੇਵ ਦੀ ਅਗਵਾਈ ਹੇਠ NKVD ਨੇ ਕੇਂਦਰੀ ਕਮੇਟੀ ਦੇ ਸਾਰੇ ਮੈਂਬਰਾਂ ਤੋਂ ਆਪਣੇ ਕਾਡਰ 'ਚੋਂ ਸਾਰੇ ਸੋਵੀਅਤ ਵਿਰੋਧੀਆਂ ਦੀ ਸੂਹ ਲਾਉਣ ਅਤੇ ਉਹਨਾਂ ਬਾਰੇ ਸੂਚਿਤ ਕਰਨ ਦੀ ਮੰਗ ਕੀਤੀ।
ਜਨਰਲ ਰੁਮਿਆਂਤਸੇਵ ਨੇ ਅਜਿਹੇ ਕੰਮ ਢੰਗ ਵਿਰੁੱਧ ਤਾੜਨਾ ਕੀਤੀ ਸੀ ਅਤੇ ਇਹਨਾਂ 'ਤੇ ਵਧੀਆ ਨਿਗਰਾਨੀ ਕੀਤੇ ਜਾਣ ਦੀ ਮੰਗ ਕੀਤੀ ਸੀ ਅਤੇ ਕਿਹਾ ਸੀ ਕਿ ਇਹਨਾਂ ਅਖੌਤੀ ਦੁਸ਼ਮਣਾਂ 'ਤੇ ਮੁਕੱਦਮੇ ਚਲਾਏ ਜਾਣੇ ਚਾਹੀਦੇ ਹਨ ਅਤੇ ਇਹਨਾਂ ਨੂੰ ਇਹਨਾਂ ਦੀਆਂ ਗਲਤੀਆਂ ਦਾ ਅਹਿਸਾਸ ਕਰਵਾਇਆ ਜਾਣਾ ਚਾਹੀਦਾ ਹੈ ਅਤੇ ਇਉਂ ਇਹ ਵਧੀਆ ਸੋਵੀਅਤ ਮਨੁੱਖ ਬਣ ਜਾਣਗੇ। ਸਟਾਲਿਨ ਇਸ ਸਾਰੇ ਦੇ ਖ਼ਿਲਾਫ਼ ਸੀ, ਕਿਉਂਕਿ ਉਹਨੂੰ ਇਹਨਾਂ ਗ੍ਰਿਫ਼ਤਾਰੀਆਂ ਦੇ ਬੇਅਸੂਲੇਪਣ ਦੀਆਂ ਅਫ਼ਵਾਹਾਂ ਸੁਣਨ ਨੂੰ ਮਿਲੀਆਂ ਸਨ। ਸਟਾਲਿਨ, ਲੈਨਿਨ ਅਤੇ ਸਮਾਜਵਾਦ ਦੇ ਦੁਸ਼ਮਣ ਇੰਨੇ ਸ਼ਾਤਰ ਢੰਗ ਨਾਲ ਮੁਖੌਟੇ ਧਾਰੀ ਬੈਠੇ ਸਨ ਕਿ ਝੂਠ ਤੂਫ਼ਾਨ ਦੀ ਮੋਟੀ ਚਾਦਰ ਅਤੇ ਜ਼ਾਹਰਾ ਭੜਕਾਹਟਾਂ ਦੇ ਵਿੱਚੋਂ ਕਈ ਵਾਰ ਇਹਨਾਂ ਦੀ ਪਛਾਣ ਕਰਨੀ ਅਸੰਭਵ ਹੁੰਦੀ ਸੀ। ਤਰੋਇਕਾ, ਜਿਵੇਂ ਕਿ ਬਾਅਦ 'ਚ ਪਤਾ ਲੱਗਾ, ਦਾ ਅਰਥ ਅਸਲ 'ਚ ਕਾਮਾਨੋਵਿਚ ਦੀ ਛਤਰ-ਛਾਇਆ ਹੇਠ ਕੀਤੀਆਂ ਜਾਂਦੀਆਂ ਗ੍ਰਿਫ਼ਤਾਰੀਆਂ ਨੂੰ ਛੁਪਾਉਣਾ ਹੀ ਸੀ। ਜਿੱਥੇ ਕਿਤੇ ਵੀ ਜ਼ਿਲ੍ਹਿਆਂ ਦੇ ਪਾਰਟੀ ਸੈਕਟਰੀ ਇਮਾਨਦਾਰ ਬਾਲਸ਼ਵਿਕ ਸਨ, ਪ੍ਰਤੀਬੱਧ ਅਤੇ ਵਫ਼ਾਦਾਰ ਸੋਵੀਅਤ ਸਨ, ਉਹਨਾਂ ਥਾਵਾਂ 'ਤੇ ਨਾਦਾਨ ਲੋਕਾਂ ਦੀਆਂ ਗ੍ਰਿਫ਼ਤਾਰੀਆਂ ਜਾਂ ਭੜਕਾਹਟਾਂ ਦੀਆਂ ਕੋਈ ਸਮੱਸਿਆਵਾਂ ਨਹੀਂ ਸਨ। ਇੱਕ ਮਿਸਾਲ ਸਟਾਲਿਨਗਰਾਦ ਦੀ ਜ਼ਿਲ੍ਹਾ ਪਾਰਟੀ ਕਮੇਟੀ ਦੇ ਪ੍ਰਤੀਬੱਧ ਜ਼ਿਲ੍ਹਾ ਪਾਰਟੀ ਸੈਕਟਰੀ ਏ. ਚੁਇਆਨੋਵ ਦੀ ਹੈ, ਜਦੋਂ NKVD ਮੁਖੀ ਸਾਰੋਵ ਅਤੇ ਉਹਦੇ ਸਹਾਇਕ ਤਸਾਕ ਨੇ ਉਹਨੂੰ ਗ੍ਰਿਫ਼ਤਾਰ ਕੀਤੇ ਜਾਣ ਵਾਲੇ ਲੋਕਾਂ ਦੀ ਲਿਸਟ ਥਮਾਈ ਤਾਂ ਉਹਨੇ ਕਿਹਾ ਕਿ ਉਹਨੂੰ ਇਹਦੇ ਬਾਰੇ ਸੋਚਣ ਲਈ ਇੱਕ ਦਿਨ ਦਾ ਵਕਫ਼ਾ ਚਾਹੀਦਾ ਹੈ। ਉਹਨੇ ਕਾਗਜ਼ਾਂ 'ਤੇ ਨਿਗਾਹ ਮਾਰੀ ਅਤੇ ਦੇਖਿਆ ਕਿ ਇਹ ਸਾਰੇ ਲੋਕ ਨਿਰਦੋਸ਼ ਹਨ। ਉਹਨੇ ਗ੍ਰਿਫ਼ਤਾਰ ਕੀਤੇ ਸਾਰੇ ਲੋਕਾਂ ਨੂੰ ਰਿਹਾਅ ਕਰ ਦਿੱਤਾ। ਫਿਰ ਉਹਨੂੰ ਮਾਸਕੋ ਤੋਂ ਮੇਲਨਿਕੋਵ ਦੀ ਇੱਕ ਗੁੱਸੈਲ ਟੈਲੀਫ਼ੋਨ ਕਾਲ ਆਈ, ਜਿਹਦੇ 'ਚ ਚੁਇਆਨੋਵ ਨੂੰ ਆਪ-ਮੁਹਾਰੇ ਤੌਰ 'ਤੇ ਅਜਿਹਾ ਕਰਦੇ ਹੋਣ ਦਾ ਦੋਸ਼ੀ ਕਿਹਾ ਗਿਆ ਸੀ। ਮੇਲਨਿਕੋਵ ਭੜਕ ਪਿਆ। ਉਹ ਸਟਾਲਿਨ ਕੋਲ ਗਿਆ, ਇਹ ਸਾਰੇ ਕੁਝ ਦੀ ਉਹਨੂੰ ਸੂਚਨਾ ਦਿੱਤੀ। ਸਟਾਲਿਨ ਨੇ ਮੇਲਨਿਕੋਵ ਦੀ ਗੱਲ ਨਹੀਂ ਮੰਨੀ, ਕਿਉਂਕਿ ਉਹ ਚੁਇਆਨੋਵ ਨੂੰ ਜਾਣਦਾ ਸੀ ਅਤੇ ਚੁਇਆਨੋਵ ਨਾਲ ਲੰਮਾ ਸਮਾਂ ਕੰਮ ਕਰਦੇ ਰਹਿਣ ਕਰਕੇ ਸਟਾਲਿਨ ਨੂੰ ਪਤਾ ਸੀ ਕਿ ਉਹ ਸਮਾਜਵਾਦ ਨੂੰ ਪਰਨਾਇਆ ਹੋਇਆ ਜੁਝਾਰੂ ਬਾਲਸ਼ਵਿਕ ਸੀ। ਇੱਥੇ ਹਵਾਬਾਜ਼ੀ ਦੇ ਮਾਰਸ਼ਲ ਏ. ਗੋਲੋਵਾਨੋਵ ਦੀਆਂ ਯਾਦਾਂ ਨੂੰ ਚਿਤਾਉਣ ਦੀ ਹਕੀਕੀ ਲੋੜ ਹੈ, ਜਿਹੜਾ ਸਟਾਲਿਨ ਨਾਲ ਗੱਲਬਾਤ ਕਰਨ ਤੋਂ ਬਾਅਦ ਸਟਾਲਿਨ ਦੇ ਦਫ਼ਤਰ ਦੇ ਦਰਵਾਜ਼ੇ 'ਤੇ ਖੜ੍ਹਾ ਅੰਦਰ ਵੜਨੋਂ ਝਿਜਕ ਰਿਹਾ ਸੀ। ਇਹ ਦੇਖਦਿਆਂ ਸਟਾਲਿਨ ਨੇ ਪੁੱਛਿਆ, "ਕੀ ਤੂੰ ਕੁਝ ਪੁੱਛਣਾ ਚਾਹੁੰਦਾ ਹੈਂ?" "ਕਾਮਰੇਡ ਸਟਾਲਿਨ, ਹਵਾਬਾਜ਼ੀ ਦੇ ਇੰਜੀਨੀਅਰ ਨੂੰ ਜੇਲ੍ਹ 'ਚ ਬੰਦ ਕਿਉਂ ਕੀਤਾ ਹੋਇਆ ਹੈ?" "ਉਹਨਾਂ ਦਾ ਕਹਿਣਾ ਹੈ ਕਿ ਉਹ ਵਿਦੇਸ਼ੀਆਂ ਨਾਲ ਮਿਲਿਆ ਹੋਇਆ ਹੈ," ਸਟਾਲਿਨ ਨੇ ਕਿਹਾ। "ਕਾਮਰੇਡ ਸਟਾਲਿਨ, ਕੀ ਤੈਨੂੰ ਇਸ ਗੱਲ 'ਤੇ ਯਕੀਨ ਹੈ?" "ਨਹੀਂ, ਬਿਲਕੁਲ ਨਹੀਂ," ਸਟਾਲਿਨ ਨੇ ਕਿਹਾ। "ਅਤੇ ਮੈਨੂੰ ਵੀ ਯਕੀਨ ਨਹੀਂ। ਅਲਵਿਦਾ।"
ਇਸ ਤੋਂ ਛੇਤੀ ਹੀ ਬਾਅਦ ਉਹ ਹਵਾਬਾਜ਼ੀ ਇੰਜੀਨੀਅਰ ਜੇਲ੍ਹੋਂ ਬਾਹਰ ਸੀ। ਯੇਜ਼ੋਵ ਨੇ ਇਹਨਾਂ ਗ੍ਰਿਫ਼ਤਾਰੀਆਂ ਅਤੇ ਕਤਲਾਂ ਨੂੰ ਜਿੰਨਾ ਮਰਜ਼ੀ ਸਟਾਲਿਨ ਤੋਂ ਛੁਪਾਈ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਸਟਾਲਿਨ ਨੂੰ ਇਹਦੀ ਖ਼ਬਰ ਛੇਤੀ ਹੀ ਮਿਲ ਗਈ। ਆਪਣੇ ਆਪ ਨੂੰ ਖ਼ਤਰਾ ਮਹਿਸੂਸ ਕਰ ਯੇਜ਼ੋਵ ਨੇ ਸਟਾਲਿਨ ਨਾਲ ਮਿੱਤਰਤਾ ਬਣਾਉਣੀ ਸ਼ੁਰੂ ਕਰ ਦਿੱਤੀ। ਉਸ ਨੇ ਹਰ ਹੀਲੇ ਸਮਾਜਵਾਦ ਪ੍ਰਤੀ ਆਪਣੀ ਪ੍ਰਤੀਬੱਧਤਾ ਅਤੇ ਵਫ਼ਾਦਾਰੀ ਦਿਖਾਉਣ ਦੀ ਕੋਸ਼ਿਸ਼ ਕੀਤੀ। ਸਟਾਲਿਨ ਆਪੇ ਤੋਂ ਬਾਹਰ ਹੋ ਗਿਆ। ਹਰ ਜਾਣਕਾਰ ਟਿਕਾਣੇ 'ਤੇ ਯੇਜ਼ੋਵ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਪਰ ਹਰ ਪਾਸਿਓਂ ਜਵਾਬ ਇਹੀ ਮਿਲਦਾ ਕਿ ਉਹਦੇ ਕਿਸੇ ਵੀ ਸਹਾਇਕ ਨੂੰ ਨਹੀਂ ਪਤਾ ਸੀ ਕਿ ਯੇਜ਼ੋਵ ਹੈ ਕਿੱਥੇ। ਸਟਾਲਿਨ ਨੇ ਕਰਨਲ ਕ੍ਰਿਲਿਨ ਨੂੰ ਇੱਕ ਲਿਫ਼ਾਫ਼ਾ ਦੇ ਕੇ ਪੋਦਲਿਪਕੀ ਭੇਜਿਆ, ਜਿੱਥੇ ਆਖ਼ਰਕਾਰ ਉਹਨੂੰ ਯੇਜ਼ੋਵ ਨੂੰ ਲੱਭ ਲਿਆ ਗਿਆ। ਲਿਫ਼ਾਫ਼ੇ 'ਚ ਲਿਖਿਆ ਸੀ ਕਿ ਯੇਜ਼ੋਵ ਇਸ ਪਰਚੇ 'ਤੇ ਦਸਤਖ਼ਤ ਕਰੇ ਕਿ ਉਹਨੂੰ ਪਰਚਾ ਮਿਲ ਗਿਆ ਹੈ। ਯੇਜ਼ੋਵ ਦੇ ਸਹਾਇਕ ਫਾਤਿਆਨੋਵ ਨੇ ਆਪਣੇ ਮੁਖੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਇਸ ਪਰਚੇ 'ਤੇ ਆਪਣੇ ਦਸਤਖ਼ਤ ਕਰ ਦਿੰਦਾ ਹੈ, ਪਰ ਕ੍ਰਿਲਿਨ ਨੇ ਇਹ ਕਰਨੋਂ ਇਨਕਾਰ ਕਰ ਦਿੱਤਾ। ਸੋ ਆਖ਼ਰਕਾਰ ਯੇਜ਼ੋਵ ਨੂੰ ਖੁਦ ਹੀ ਇਹਨਾਂ ਪੇਪਰਾਂ 'ਤੇ ਦਸਤਖ਼ਤ ਕਰਨ ਲਈ ਮਜਬੂਰ ਹੋਣਾ ਪਿਆ। ਇਸ ਪਰਚੇ ਅੰਦਰ ਯੇਜ਼ੋਵ ਨੂੰ ਕੇਂਦਰੀ ਕਮੇਟੀ ਦੀ ਮੀਟਿੰਗ 'ਚ ਹਾਜ਼ਰ ਹੋਣ ਦੀ ਗੁਜ਼ਾਰਿਸ਼ ਕੀਤੀ ਗਈ ਸੀ। ਰੂਸੀ ਕਮਿਊਨਿਸਟ ਪਾਰਟੀ ਦੀ ਕੇਂਦਰੀ ਕਮੇਟੀ ਦਾ ਜਨਵਰੀ 1938 'ਚ ਪਲੈਨਮ ਹੋਇਆ। ਸਟਾਲਿਨ ਨੇ ਇਸ ਪਲੈਨਮ 'ਚ ਬੋਲਦਿਆਂ NKVD ਦੇ ਕੰਮ ਦਾ ਲੇਖਾ-ਜੋਖਾ ਕੀਤਾ ਅਤੇ ਇਹਦੀ ਆਲੋਚਨਾ ਕੀਤੀ ਕਿ ਇਹ ਆਪਣੇ ਇਨਕਲਾਬੀ ਅਸੂਲਾਂ ਨੂੰ ਤਿਲਾਂਜਲੀ ਦੇ ਚੁੱਕੀ ਹੈ। ਇਹ ਉੱਚ ਪੱਧਰੀ ਕਮਾਨਾਂ ਅਤੇ ਲਾਲ ਫ਼ੌਜ ਦੇ ਕੁਝ ਹਿੱਸਿਆਂ ਨੂੰ ਹਾਸਲ ਕੁਝ ਜਥੇਬੰਦਕ ਅਸੂਲਾਂ ਨੂੰ ਭੰਗ ਕਰਨ ਦੀ ਕਾਰਵਾਈ ਬਣਦੀ ਹੈ। ਯੇਜ਼ੋਵ ਨੂੰ NKVD ਦੇ ਮੁਖੀ ਦੇ ਅਹੁਦੇ ਤੋਂ ਬਰਖ਼ਾਸਤ ਕਰ ਦਿੱਤਾ ਗਿਆ। ਇਸ 'ਤੇ NKVD ਦੀਆਂ ਸਫ਼ਾਂ ਅੰਦਰ ਬਹੁਤ ਤਿੱਖੀ ਬਹਿਸ ਛਿੜੀ ਅਤੇ ਇੰਨੀ ਆਲੋਚਨਾ ਕੀਤੀ ਗਈ ਕਿ ਅੱਜ ਦਾ ਗਲਾਸਨੋਸਤ ਤਾਂ ਉਸ ਦੇ ਸਾਹਮਣੇ ਕੁਝ ਵੀ ਨਹੀਂ। NKVD ਦੀ ਲੀਡਰਸ਼ਿਪ ਨੂੰ ਆਲੋਚਨਾ ਤੋਂ ਬਚਾਉਣ ਦੀ ਕੋਸ਼ਿਸ਼ ਕਰਦਾ ਇੱਕ ਸਾਂਝਾ ਉਪਰਾਲਾ ਵੀ ਕੁਝ ਹਿੱਸਿਆਂ ਵੱਲੋਂ ਕੀਤਾ ਗਿਆ। ਪਰ ਸਮੁੱਚੇ ਮੁਲਕ ਅੰਦਰ ਬਹੁਤ ਹੀ ਗਰਮ-ਗਰਮ ਮੀਟਿੰਗਾਂ ਹੋਈਆਂ ਅਤੇ ਜਿਨ੍ਹਾਂ 'ਚ NKVD ਦੀ ਲੀਡਰਸ਼ਿਪ ਦੀ ਆਲੋਚਨਾ ਕੀਤੀ ਗਈ। ਸਾਰੇ ਜ਼ਿਲ੍ਹਿਆਂ 'ਚੋਂ ਭੜਕਾਹਟ ਪੈਦਾ ਕਰਨ ਵਾਲਿਆਂ ਜਾਸੂਸਾਂ, ਗੱਦਾਰਾਂ ਅਤੇ ਅਨਿਆਂ ਕਰਨ ਵਾਲਿਆਂ ਨੂੰ ਅਹੁਦਿਆਂ ਤੋਂ ਹਟਾਇਆ ਗਿਆ ਅਤੇ ਉਹਨਾਂ 'ਚੋਂ ਕੁਝ ਨੂੰ ਜੇਲ੍ਹ ਭੇਜਿਆ ਗਿਆ, ਜਦਕਿ ਹੋਰਨਾਂ 'ਤੇ ਮੁਕੱਦਮੇ ਚਲਾ ਕੇ ਉਹਨਾਂ ਨੂੰ ਮੁਲਕ, ਪਾਰਟੀ ਅਤੇ ਸਮਾਜਵਾਦ ਨੂੰ ਪਹੁੰਚਾਏ ਹਰਜੇ ਬਦਲੇ ਮੌਤ ਦੀ ਸਜ਼ਾ ਦਿੱਤੀ ਗਈ। NKVD ਦੀ ਕੇਂਦਰੀ ਕਮੇਟੀ ਦੇ ਧੁਰ ਅੰਦਰੋਂ ਵੀ. ਏ. ਆਂਦਰੀਵ ਦੀ ਅਗਵਾਈ ਹੇਠ ਇੱਕ ਕਮਿਸ਼ਨ ਇਸ ਮਸਲੇ ਦੀ ਨਿਗਰਾਨੀ ਕਰ ਰਿਹਾ ਸੀ। NKVD ਅਤੇ ਹੋਰ ਸੁਰੱਖਿਆ ਸ਼ਾਖਾਵਾਂ ਅੰਦਰੋਂ ਮੁਲਕ ਪੱਧਰ 'ਤੇ ਚਲਾਈ ਗਈ ਇਸ ਸਫ਼ਾਈ ਮੁਹਿੰਮ ਤੋਂ ਬਾਅਦ 30,000 ਤੋਂ ਵੱਧ ਮੈਂਬਰਾਂ ਨੂੰ ਗ੍ਰਿਫ਼ਤਾਰ ਕੀਤਾ ਗਿਆ, ਜਿਨ੍ਹਾਂ ਨੂੰ ਕਈ ਸਾਲਾਂ ਤੋਂ ਪਹਿਲਾਂ ਯੇਜ਼ੋਵ ਅਤੇ ਬਾਅਦ 'ਚ ਯਗੋਦਾ ਅਤੇ ਹੋਰਨਾਂ ਵੱਲੋਂ ਉੱਥੇ ਨਿਯੁਕਤ ਕੀਤਾ ਗਿਆ ਹੋਇਆ ਸੀ।
ਇਹਨਾਂ ਗ੍ਰਿਫ਼ਤਾਰ ਬੰਦਿਆਂ 'ਚੋਂ ਇੱਕ ਮੇਰੇ ਅਧਿਕਾਰ ਖੇਤਰ 'ਚ ਆਇਆ। ਕੋਈ ਅਲੋਕਾਰੀ ਗੱਲ ਨਹੀਂ, ਉਹ ਇੱਕ ਨੌਜਵਾਨ ਸੀ, ਬੱਸ ਇੰਨੀ ਕੁ ਹੀ ਗੱਲ। ਉਹ ਮਿਹਨਤ ਮੁਸ਼ੱਕਤ ਕਰਨ ਵਾਲਾ ਨੌਜਵਾਨ ਸੀ। ਉਹਨੂੰ ਕਾਸ਼ੇਨਕੋ ਭੇਜ ਦਿੱਤਾ ਗਿਆ। 40,000 ਤੋਂ ਵੱਧ ਫੌਜੀ ਜਵਾਨਾਂ ਨੂੰ ਗ੍ਰਿਫ਼ਤਾਰੀ ਤੋਂ ਆਜ਼ਾਦ ਕਰ ਦਿੱਤਾ ਗਿਆ, ਜਦੋਂ ਇਹ ਪਤਾ ਲੱਗ ਗਿਆ ਕਿ ਯੇਜ਼ੋਵ ਅਤੇ ਹੋਰਨਾਂ ਨੇ ਆਪਣੀ ਕਮਾਨ ਹੇਠ ਇਹਨਾਂ ਜਵਾਨਾਂ ਦੇ ਮੁਜਰਮਾਨਾ ਅਤੇ ਸਰਕਾਰ ਵਿਰੋਧੀ ਗਤੀਵਿਧੀਆਂ ਦੇ ਰਿਕਾਰਡ ਅੰਦਰ ਜਾਅਲਸਾਜ਼ੀ ਕੀਤੀ ਸੀ। ਜਦੋਂ ਸਟਾਲਿਨ ਨੇ ਇਹਨਾਂ ਜਾਂਚ ਕਮਿਸ਼ਨਾਂ ਦੇ ਕੰਮਕਾਜ ਨੂੰ ਅਮਲੀ ਜਾਮਾ ਪਹਿਨਾਇਆ, ਤਾਂ ਸਬੂਤਾਂ ਦੀ ਘਾਟ ਕਾਰਨ ਲਾ ਪਾ ਕੇ ਕੁੱਲ 3,20,000 ਲੋਕਾਂ ਨੂੰ ਜੇਲ੍ਹਾਂ 'ਚੋਂ ਆਜ਼ਾਦ ਕਰ ਦਿੱਤਾ ਗਿਆ, ਕਿਉਂਕਿ ਉਹ ਬੇਦੋਸ਼ੇ ਸਨ। ਹੁਣ ਕੋਈ ਜਣਾ ਜ਼ਬਰ ਅਤੇ ਜੁਰਮਾਂ ਲਈ ਸਟਾਲਿਨ ਦੀ ਆਲੋਚਨਾ ਕਰਨ ਦਾ ਊਤਪੁਣਾ ਕਿਵੇਂ ਕਰ ਸਕਦੈ? ਇਹ ਕਮਲਵਾਹ ਸੀ ਜਿਹੜਾ ਯੇਜ਼ੋਵ ਅਤੇ ਸਰਕਾਰ ਦੇ ਹੋਰ ਦੋਖੀਆਂ ਵੱਲੋਂ ਬੜੇ ਸ਼ਾਤਰਾਨਾ ਢੰਗ ਨਾਲ ਫੈਲਾਇਆ ਗਿਆ ਸੀ, ਜਿਸ ਨੇ ਕਮਲਵਾਹ ਨੇ ਕਰੋੜਾਂ ਲੋਕਾਂ ਦੇ ਮਨਾਂ 'ਤੇ ਡੂੰਘਾ ਪ੍ਰਭਾਵ ਛੱਡਿਆ ਅਤੇ ਇਹ ਉਹਨਾਂ ਅੰਦਰ ਘਰ ਕਰ ਗਿਆ। ਅਮਲੀ ਰੂਪ 'ਚ ਹਰ ਜਣਾ ਹੀ ਦੁਸ਼ਮਣਾਂ ਦੀ ਖੋਜ 'ਚ ਰੁੱਝਿਆ ਹੋਇਆ ਸੀ। ਸੋਵੀਅਤ ਰੂਸ ਦੀ ਕਮਿਊਨਿਸਟ ਪਾਰਟੀ ਦੀ ਕੇਂਦਰੀ ਕਮੇਟੀ ਇਸ ਦੇ ਵਿਰੁੱਧ ਸੀ। ਉਹ ਇਸ ਖ਼ਿਲਾਫ਼ ਪੂਰੀ ਤਨਦੇਹੀ ਨਾਲ ਲੜੀ ਅਤੇ ਵਿਸ਼ੇਸ਼ ਕਰ ਸਟਾਲਿਨ। ਲੋਕ ਇਸ ਵਿੱਚ ਰੁੱਝ ਗਏ ਅਤੇ ਆਪਣੇ ਦੁਸ਼ਮਣਾਂ ਤੋਂ ਖਹਿੜਾ ਛੁਡਾਉਣ ਦੇ ਨਾਂ ਹੇਠ ਦੋਸਤ ਹੀ ਦੋਸਤਾਂ ਨੂੰ ਡੁਬੋ ਰਹੇ ਸਨ। ਬਿਨਾਂ ਸ਼ੱਕ ਇਹਨੂੰ ਸਮੂਹਿਕ ਪੱਧਰ ਦੇ ਕਮਲਵਾਹ ਵਜੋਂ ਨਹੀਂ ਦਰਸਾਇਆ ਜਾ ਸਕਦਾ। ਇਹਨਾਂ ਸਾਰੀਆਂ ਪੜਤਾਲਾਂ ਦੌਰਾਨ, ਜੋ ਇਸ ਦੌਰ ਦਾ ਅਧਿਐਨ ਕਰਨ ਲਈ ਕੀਤੀਆਂ ਗਈਆਂ, 30-40 ਬੰਦਿਆਂ ਨੇ ਇੱਕੋ ਹੀ ਕਿਸਮ ਦੇ ਉਹਨਾਂ ਹੀ ਦਸਤਾਵੇਜ਼ਾਂ ਦੀ ਛਾਣਬੀਣ ਕੀਤੀ, ਪਰ ਉਹਨਾਂ 'ਚ ਕਿਧਰੇ ਵੀ ਸਟਾਲਿਨ ਦਾ ਜਾਂ ਸਟਾਲਿਨ ਦੀ ਕਮਾਨ ਜਾਂ ਇਹਨਾਂ ਕਤਲਾਂ ਅਤੇ ਹੋਰਨਾਂ ਗੱਲਾਂ ਬਾਰੇ ਕੋਈ ਜ਼ਿਕਰ ਨਹੀਂ ਲੱਭਦਾ, ਜਿਹੜੀਆਂ ਸੋਵੀਅਤ ਲੋਕਾਂ ਦੇ ਹਕੀਕੀ ਦੁਸ਼ਮਣਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਸਨ। ਸਟਾਲਿਨ, ਮੋਲੋਤੋਵ ਜਾਂ ਵੋਰੋਸ਼ੀਲੋਵ ਦੀ ਦਿੱਤੀ ਹੋਈ ਕੋਈ ਹਦਾਇਤ ਇਹਨਾਂ ਦਸਤਾਵੇਜ਼ਾਂ 'ਚੋਂ ਨਹੀਂ ਲੱਭਦੀ। ਮੇਰੀ ਸਮਝ ਅਨੁਸਾਰ ਸਟਾਲਿਨ ਸਿਰ ਵੀ ਕੁਝ ਦੋਸ਼ ਆਇਦ ਹੁੰਦਾ ਹੈ, ਕਿਉਂਕਿ ਉਹ ਸਾਡੇ ਮੁਲਕ ਦਾ ਸਰਬਰਾਹ ਸੀ। ਉਹਦਾ ਦੋਸ਼ ਇਹ ਸੀ ਕਿ ਉਹ ਹਮੇਸ਼ਾ ਸਮੂਹਿਕ ਫ਼ੈਸਲਿਆਂ ਦੇ ਹੱਕ 'ਚ ਖੜ੍ਹਦਾ ਸੀ ਅਤੇ ਯਗੋਦਾ, ਮੇਲਨਿਕੋਵ, ਖਰੁਸ਼ਚੇਵ, ਬੇਰੀਆ ਅਤੇ ਹੋਰਨਾਂ ਵਰਗੇ ਆਪਣੇ ਹੋਰਨਾਂ ਹਮਜ਼ੋਲੀਆਂ ਵੱਲੋਂ ਉੱਲੂ ਬਣਾਇਆ ਜਾਂਦਾ ਰਿਹਾ ਸੀ। ਯੇਜ਼ੋਵ ਨੂੰ ਸਟਾਲਿਨ ਨੇ ਮੁੱਢ ਤੋਂ ਹੀ ਪਛਾਣ ਲਿਆ ਸੀ ਅਤੇ ਉਹਨੂੰ ਰੋਕਣ ਲਈ ਕਦਮ ਉਠਾਏ ਅਤੇ ਉਹਦੇ ਤੋਂ ਖਹਿੜਾ ਛੁਡਾ ਲਿਆ। ਜਨਰਲ ਰੁਮਿਆਂਤਸੇਵ ਨੇ ਕਮਿਸ਼ਨ ਬਾਰੇ ਸਾਡੇ ਵੱਲੋਂ ਕੀਤੀ ਜਾਂਦੀ ਖੋਜਬੀਨ 'ਚ ਹਮੇਸ਼ਾ ਸਾਡੀ ਮਦਦ ਕੀਤੀ। ਇਹ ਉਹੀ ਰੁਮਿਆਂਤਸੇਵ ਸੀ ਜਿਹੜਾ 15 ਸਾਲ ਪਹਿਲਾਂ ਸਟਾਲਿਨ ਦਾ ਨਿੱਜੀ ਬਾਡੀਗਾਰਡ ਸੀ। ਅਜਿਹੀ ਪ੍ਰਤੀਬੱਧਤਾ ਅਤੇ ਸਨਮਾਨ ਵਾਲੇ ਵਿਅਕਤੀ ਵਿਰਲੇ ਹੀ ਮਿਲਦੇ ਹਨ ਅਤੇ ਵਲਾਸਿਕ ਵੀ ਅਜਿਹਾ ਹੀ ਬਾਡੀਗਾਰਡ ਸੀ, ਜਿਹੜਾ 1924 ਤੋਂ ਇੰਚਾਰਜ ਸੀ।